ਪਾਸਟਰ ਬਜਿੰਦਰ ਤੋਂ ਬਾਅਦ ਇੱਕ ਹੋਰ ਪਾਸਟਰ ਸੁਰਖੀਆਂ ਦੇ ਵਿੱਚ ਆਇਆ ਸੀ, ਜਿਸ ਦਾ ਨਾਮ ਹੈ ਜਸ਼ਨ ਗਿੱਲ। ਉਸ ਦੇ ਵੱਲੋਂ ਇੱਕ ਲੜਕੀ ਦਾ ਰੇਪ ਕੀਤਾ ਗਿਆ ਸੀ। ਉਸ ਤੋਂ ਬਾਅਦ ਉਸ ਲੜਕੀ ਦੀ ਜਿਹੜੀ ਆ ਮੌਤ ਹੋ ਗਈ ਸੀ। ਉਸ ਨੂੰ ਲੈ ਕੇ ਮੀਡੀਆ ਦੇ ਵਿੱਚ ਕਾਫੀ ਸੁਰਖੀਆਂ ਬਟੋਰਦਾ ਹੋਇਆ ਜਸ਼ਨ ਗਿੱਲ ਨਜ਼ਰ ਆ ਰਿਹਾ ਸੀ, ਭਗੌੜਾ ਕਰਾਰ ਦਿੱਤਾ ਗਿਆ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ। ਕੀ ਨਵਾਂ ਮੋੜ ਆਇਆ ਹੈ? ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਿਮਰਨਜੀਤ ਸਿੰਘ ਮਾਨ ਜੁੜੇ ਨੇ। ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਸਰ, ਕੀ ਨਵਾਂ ਮੋੜ ਆਇਆ ਜੀ ਇਸ ਮਾਮਲੇ ਦੇ ਵਿੱਚ? ਕਿਉਂਕਿ ਜਿਹੜਾ ਜਸ਼ਨ ਗਿੱਲ ਆ, ਲਗਾਤਾਰ ਦੱਸਿਆ ਜਾ ਰਿਹਾ ਸੀ ਕਿ ਉਹ ਪੁਲਿਸ ਦੀਆਂ ਨਜ਼ਰਾਂ ਤੋਂ ਬਚਦਾ ਹੋਇਆ ਨਜ਼ਰ ਆ ਰਿਹਾ, ਅਦਾਲਤ ਨੇ ਉਸ ਨੂੰ ਭਗੌੜਾ ਵੀ ਕਰਾਰ ਦਿੱਤਾ ਹੋਇਆ।
ਦੇਖੋ ਜੀ, ਆਪਾਂ ਗੱਲ ਕਰੀਏ ਜਸ਼ਨ ਗਿੱਲ ਪਾਸਟਰ, ਜੋ ਕਿ ਹੁਣ ਭਗੌੜਾ ਸੀ, ਤੁਸੀਂ ਦੱਸ ਹੀ ਚੁੱਕੇ ਹੋ। ਜੇ ਹੁਣ ਇਹਦਾ ਕੱਲ੍ਹ ਇਹਦਾ ਪ੍ਰੇਮ ਮਸੀਹ ਪਰਸੋਂ ਅਰੈਸਟ ਕੀਤਾ ਸੀ, ਜੰਮੂ ਤੋਂ ਚੱਕ ਕੇ ਲਿਆਂਦਾ ਸੀਗਾ ਤੇ ਐਵੇਂ ਹੀ ਇਹਦੀ ਭੈਣ ਨੂੰ ਅਰੈਸਟ ਕੀਤਾ ਗਿਆ, ਜਦ ਕਿ ਇਹਦੇ ਸਾਰੀ ਫੈਮਿਲੀ ਨੂੰ ਪਤਾ ਇਹਦਾ ਭਰਾ ਕਿੱਥੇ ਹੈ। ਹੁਣ ਹੌਲੀ ਹੌਲੀ ਸਾਰੇ ਨਾਮ ਦਰਜ ਹੋ ਰਹੇ ਨੇ ਵਿੱਚ, ਜਿਵੇਂ ਕਿ ਇਹਦੇ ਭਰਾ ਦਾ ਪ੍ਰੇਮ ਮਸੀਹ ਦਾ ਤੇ ਹੁਣ ਮਾਰਥਾ ਗਿੱਲ ਦਾ, ਇਹਦੀ ਜੋ ਕਿ ਸਿਸਟਰ ਹੈ, ਇੱਕ ਦਿਨ ਦਾ ਰਿਮਾਂਡ ਮਿਲਿਆ ਇਹਨੂੰ ਵੀ। ਸਾਡੇ ਪੁਲਿਸ ਪ੍ਰਸ਼ਾਸਨ ਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਕਿ ਉਹਨੂੰ ਵੀ ਉਹ ਤੋਂ ਪੁੱਛਗਿੱਛ ਕਰਨ ਲਈ ਉਹਨੂੰ ਰਿਮਾਂਡ ਲੱਤਾ, ਇੱਕ ਦਿਨ ਦਾ ਮਿਲ ਗਿਆ ਤੇ ਹੁਣ ਉਹ ਤੋਂ ਪੁੱਛ ਕੇ ਮਤਲਬ 2 ਤੋਂ 3 ਦਿਨ 'ਚ ਉਹ ਵੀ ਅੜਿੱਕੇ ਆ ਹੀ ਜਾਏਗਾ, ਉਹ ਜਿੱਥੇ ਮਰਜ਼ੀ ਭੱਜ ਲੈਣ ਹੁਣ ਜਸ਼ਨ ਗਿੱਲ।
ਸਿਮਰਨ ਜੀ, ਕੀ ਕਾਰਨ ਹੋ ਸਕਦੇ ਨੇ ਕਿ ਜਿਹੜਾ ਮਾਮਲਾ 2023 ਦਾ ਹੈ, ਜਸ਼ਨ ਗਿੱਲ ਜਿਹੜਾ ਪਾਸਟਰ ਹੈ ਉਹ ਲਗਾਤਾਰ ਭਗੌੜਾ, ਕਿਉਂਕਿ ਕਾਫੀ ਟਾਈਮ ਹੋ ਗਿਆ ਇਸ ਮਾਮਲੇ ਨੂੰ ਦਰਜ ਹੋਏ ਨੂੰ, ਤਾਂ ਪੀੜਤਾਂ ਨੂੰ ਇਨਸਾਫ ਕਿਉਂ ਨਹੀਂ ਮਿਲ ਰਿਹਾ?
ਦੇਖੋ ਜੀ, ਉਹਦੇ ਘਰ ਦੇ ਪਹਿਲਾਂ ਗੇੜੇ ਮਾਰ ਮਾਰ ਕੇ ਹੰਭ ਗਏ ਸੀਗੇ, ਪ੍ਰਸ਼ਾਸਨ ਦੇ, ਪੁਲਿਸ ਦੇ, ਮਤਲਬ ਹਰ ਤਰ੍ਹਾਂ ਉਹ ਬੰਦੇ ਨੇ ਕਿਸੇ ਨੇ ਹੱਥ ਨਹੀਂ ਫੜਾਇਆ ਸੀਗਾ। ਦੀਨਾਨਗਰ ਪੁਲਿਸ ਦੀ ਗੱਲ ਕਰਾਂਗਾ, ਉਹਨੇ ਕੋਈ ਹੱਥ ਨਹੀਂ ਸੀ ਫੜਾਇਆ, ਉਲਟਾ ਜਾਂਦੇ ਦਬਕੇ ਦਬਕੇ ਮਾਰ ਕੇ ਉਹਨੂੰ ਮੋੜ ਦਿੱਤਾ ਜਾਂਦਾ ਸੀ ਕਿ ਤੈਨੂੰ ਮਾਰ ਦਿੱਤਾ ਜਾਊਗਾ ਜੇ ਤੂੰ ਆਹ ਗੱਲ ਮੀਡੀਆ ਸਾਹਮਣੇ ਲੈ ਕੇ ਗਿਆ। ਮਤਲਬ ਇੱਦਾਂ ਦੀਆਂ ਕਾਫੀ ਸਾਰੀਆਂ ਗੱਲਾਂ, ਬੰਦਾ ਡਰ ਕੇ ਗੁਰਦਾਸਪੁਰ ਛੱਡ ਜਾਂਦਾ, ਛੱਡ ਕੇ ਤੇ ਹੋਰ ਸਟੇਟ 'ਚ ਰਹਿਣ ਲੱਗ ਜਾਂਦਾ, ਮਤਲਬ ਪੰਜਾਬ 'ਚ ਕਹਿ ਸਕਦੇ ਹਾਂ। ਤੇ ਉਹ ਤੋਂ ਬਾਅਦ ਦੀ ਗੱਲ ਕਰੀਏ, ਫਿਰ ਉਹ ਹੌਲੀ ਹੌਲੀ ਚਲੋ ਸਾਡੇ ਨਾਲ ਕੰਟਰੈਕਟ ਹੁੰਦਾ ਉਹ ਬੰਦੇ ਦਾ, ਲਿੰਕ ਆਉਂਦਾ ਤੇ ਫੋਨ 'ਤੇ ਗੱਲ ਕਰਦੇ ਹਾਂ ਅਸੀਂ, ਉਹਨੂੰ ਮੀਡੀਆ ਸਾਹਮਣੇ ਲੈ ਕੇ ਆਏ, ਗੱਲਬਾਤ ਕਰਦੇ ਹਾਂ। ਦੇਖੋ ਹੁਣ ਜੇ ਮੀਡੀਆ ਸਾਹਮਣੇ ਲੈ ਕੇ ਤਾਂ ਗੱਲ ਉੱਡੀ ਹੈ, ਨਹੀਂ ਤਾਂ ਉਹ ਚੁੱਪਚਾਪ ਪਈ ਸੀਗੇ ਥਾਣੇ ਵਾਲੇ। ਜਸ਼ਨ ਗਿੱਲ ਲਾਈਵ ਸ਼ੋਅ ਕਰਦਾ ਸੀਗਾ ਜੰਮੂ ਤੇ ਗੁਰਦਾਸਪੁਰ, ਬਹੁਤ ਸ਼ੋਅ ਚੱਲਦੇ ਰਹਿੰਦੇ ਸੀ ਉਹਦੇ, ਮਤਲਬ ਉਹਨੂੰ ਡਰ ਹੈ ਹੀ ਨਹੀਂ ਸੀ, ਡਰ ਪਿਆ ਵੀ ਮੈਂ ਪੀਓ ਹੋ ਚੁੱਕਿਆ, ਮੇਰੇ 'ਤੇ ਕੋਈ ਪਰਚਾ ਏ, ਮਤਲਬ ਇੱਦਾਂ ਸ਼ਰੇਆਮ ਘੁੰਮਦਾ ਸੀ ਗੁਰਦਾਸਪੁਰ ਜਾਂ ਜੰਮੂ।
ਜੀ
ਅੱਜ ਉਹ ਬੰਦਾ ਡਰ ਕੇ, ਕਹਿ ਸਕਦੇ ਹਾਂ ਡਰ ਕੇ ਅੱਜ ਭੱਜਿਆ ਪੰਜਾਬ ਤੋਂ, ਕਿਤੇ ਵੀ ਲਾ ਸਕਦੇ ਹੈ ਤਾਂ ਪੰਜਾਬ 'ਚ ਹੀ, ਬਾਹਰ ਤਾਂ ਗਿਆ ਨਹੀਂ ਉਹ।
ਜੀ।
ਤੇ ਹੁਣ ਅੱਜ ਉਹਦਾ ਕਹਿਣ ਦਾ ਮਤਲਬ ਹੈ, ਪੁਲਿਸ ਕਹਿ ਰਹੀ, ਸਾਨੂੰ ਹੌਸਲਾ ਦਿੱਤਾ ਸੀ, ਕੱਲ੍ਹ ਵੀ ਐਸਪੀ ਸਾਹਿਬ ਨੂੰ ਮਿਲੇ ਸੀ, ਐਸਐਸਪੀ ਸਾਹਿਬ ਨੂੰ ਸਾਡੀ ਗੱਲ ਕਹਿੰਦਾ 2 ਤੋਂ 4 ਦਿਨ ਇਹਨੂੰ ਫੜਿਆ ਜਾਊਗਾ, ਅਰੈਸਟ ਕੀਤਾ ਜਾਊ, ਜਿਵੇਂ ਹੁਣ ਇਹਦੀ ਭੈਣ ਨੂੰ ਅਰੈਸਟ ਕੀਤਾ ਤੇ ਦੂਜੇ ਨੂੰ, ਇਹਦੇ ਭਰਾ ਨੂੰ, ਪ੍ਰੇਮ ਮਸੀਹ ਨੂੰ ਵੀ।
ਮਾਨ ਸਾਹਿਬ, ਜੇਕਰ ਪੁਲਿਸ ਨੂੰ ਪਾਸਟਰ ਜਸ਼ਨ ਗਿੱਲ ਦੇ ਕੋਲ ਪਹੁੰਚਣ ਦੇ ਵਿੱਚ ਔਕੜਾਂ ਆਉਂਦੀਆਂ ਜਾਂ ਫਿਰ ਜ਼ਿਆਦਾ ਟਾਈਮ ਲੱਗਦਾ, ਤਾਂ ਤੁਹਾਡਾ ਅਗਲਾ ਜਿਹੜਾ ਉਹ ਕਦਮ ਕੀ ਹੋਊਗਾ? ਕਿਉਂਕਿ ਲਗਾਤਾਰ ਤੁਸੀਂ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਤੁਸੀਂ ਸੰਘਰਸ਼ ਕਰ ਰਹੇ ਹੋ।
ਦੇਖੋ, ਜਿਹੜਾ ਸਾਡਾ ਅਗਲਾ ਪ੍ਰੋਸੈਸ ਹੋਊਗਾ, ਅਸੀਂ ਧਰਨਾ ਲਾਵਾਂਗੇ ਜੀ ਉੱਥੇ ਜਾ ਕੇ। ਪੂਰਾ ਗੁਰਦਾਸਪੁਰ ਅਸੀਂ ਬੰਦ ਕਰਾਂਗੇ। ਸਾਡੀਆਂ ਸਿੱਖ ਜਥੇਬੰਦੀਆਂ ਤੇ ਹਿੰਦੂ ਸੰਗਠਨ ਸਾਡੇ ਨਾਲ ਨੇ। ਉੱਥੇ ਜਾ ਕੇ ਅਸੀਂ ਧਰਨਾ ਲਾਵਾਂਗੇ ਕਿ ਇਹਨੂੰ ਅਰੈਸਟ ਕੀਤਾ ਜਾਵੇ, ਜਿੱਥੋਂ ਮਰਜ਼ੀ ਇਹਨੂੰ ਕੱਢ ਕੇ ਲਿਆਂਦਾ ਜਾਵੇ। ਜਦ ਕਿ ਹੁਣ ਇਹਦੀ ਭੈਣ ਵੀ ਅਰੈਸਟ ਕੀਤੀ ਹੈ, ਇਹਦਾ ਭਰਾ ਵੀ ਅਰੈਸਟ ਕੀਤਾ, ਬਾਕੀ ਸਰਪੰਚ ਪੈਂਡਿੰਗ ਹੈ, ਉਹਨੂੰ ਅਰੈਸਟ ਨਹੀਂ ਕਰਦੇ, ਕੁਲਵੰਤ ਅਰੈਸਟ ਨਹੀਂ ਕਰਦੇ। ਜਿਹੜੀ ਇੱਕ ਨਰਸ ਸੀਗੀ, ਨਰਸ ਨਹੀਂ ਸੀਗੀ, ਉਹਨੇ ਆਪਣੇ ਘਰ 'ਚ ਹੀ ਖੋਲ੍ਹ ਰੱਖਿਆ ਸੀ, ਕਲੀਨਿਕ ਟਾਈਪ ਕਹਿ ਸਕਦੇ ਹਾਂ, ਮਤਲਬ ਪੈਸੇ ਕਮਾਉਣ ਦਾ ਇੱਕ ਜ਼ਰੀਆ ਬਣਾਇਆ ਸੀਗਾ ਉਹਨਾਂ ਨੇ, ਤੇ ਉਹਨੇ ਅਬੋਰਸ਼ਨ ਕੀਤਾ ਸੀ, ਉਹਨੂੰ ਪੁਲਿਸ ਨੇ ਅਰੈਸਟ ਨਹੀਂ ਸੀ।
ਜੀ।
ਕੱਲ੍ਹ ਵੀ ਐਪਲੀਕੇਸ਼ਨ ਦਿੱਤੀ ਸੀ, ਕੱਲ੍ਹ ਐਪਲੀਕੇਸ਼ਨ ਕਹਿੰਦੇ ਅਸੀਂ ਨਾ ਬੁਲਾਵਾਂਗੇ ਤੇ ਵੈਰੀਫਾਈ ਕਰਾਂਗੇ। ਦੇਖੋ ਕੀ ਕਰਦੇ, ਜੇ ਨਾ ਕਾਰਵਾਈ ਕਰਦੇ ਅਸੀਂ ਧਰਨਾ ਜ਼ਰੂਰ ਲਾਵਾਂਗੇ ਉੱਥੇ, ਰੋਡ ਜਾਮ ਕਰਾਂਗੇ ਤੇ DC ਦਾ, SSP ਦਾ ਘਿਰਾਓ ਕਰਾਂਗੇ ਅਸੀਂ।
ਮਾਨ ਸਾਹਿਬ, ਇੱਕ ਤੁਹਾਡੇ ਤੇ ਵੀ ਵੱਡਾ ਇਲਜ਼ਾਮ ਲੱਗਦਾ ਹੋਇਆ ਨਜ਼ਰ ਆ ਰਿਹਾ, ਕਹਿੰਦੇ ਵੀ ਇਹ ਬੰਦਾ ਜਿਹੜਾ ਇਹ ਐਵੇਂ ਚੱਕ ਕੇ ਮੂੰਹ ਕਿਤੇ ਨਾ ਕਿਤੇ ਚਲਿਆ ਜਾਂਦਾ, ਵੀ ਜਾਣ ਕੇ ਇਹ ਪਾਸਟਰਾਂ ਦੇ ਪਿੱਛੇ ਲੱਗਿਆ ਹੋਇਆ, ਵੀ ਇਹਨੂੰ ਏਜੰਸੀਆਂ ਦੁਆਰਾ ਪੈਸੇ ਦਿੱਤੇ ਜਾ ਰਹੇ ਨੇ। ਇਹ ਵੱਡੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਹੋਏ ਨਜ਼ਰ ਆ ਰਹੇ ਨੇ।
ਨਹੀਂ, ਮੇਰੇ ਨਾਲ ਕੋਈ ਏਜੰਸੀਆਂ ਦਾ ਬੰਦਾ ਨਹੀਂ ਹੈ। ਮੇਰੇ ਸਰਚ ਕਰੋ, ਮੈਂ ਕੋਈ ਏਜੰਸੀਆਂ ਦਾ ਬੰਦਾ ਨਹੀਂ। ਲੋਕਾਂ ਦਾ ਕੰਮ ਹੈ ਬੋਲਣਾ, ਉਹਨਾਂ ਨੂੰ ਬੋਲਣ ਦਿਓ, ਵਧੀਆ ਬੋਲਣ ਦਿਓ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਮੈਂ ਇਹ ਨਹੀਂ ਕਹਿੰਦਾ ਮੈਂ ਕ੍ਰਿਸਚਨ ਧਰਮ ਦੇ ਪਿੱਛੇ ਹਾਂ, ਕ੍ਰਿਸਚਨ ਧਰਮ ਬਹੁਤ ਵੱਡਾ ਧਰਮ ਹੈ, ਹਰ ਇੱਕ ਵੀਡੀਓ 'ਚ ਮੈਂ ਕਹਿੰਦਾ। ਤੇ ਦੂਜੀ ਗੱਲ, ਮੈਂ ਇਹ ਨਹੀਂ ਕਹਿੰਦਾ ਕ੍ਰਿਸਚਨ ਧਰਮ ਦੇ ਹੀ ਪਿੱਛੇ ਹਾਂ, ਮੈਨੂੰ ਕੋਈ ਵੀ ਕੰਮ ਮਿਲ ਜੇ ਮੈਂ ਕਰਾਂਗਾ, ਉਹ 'ਚ ਕਿਸੇ ਬੰਦੇ ਹੈਲਪ ਕਰਾਂ, ਹਿੰਦੂ ਧਰਮ 'ਚ ਹੋਵੇ, ਸਿੱਖ ਧਰਮ 'ਚ ਹੋਵੇ, ਮੁਸਲਿਮ ਧਰਮ 'ਚ ਹੋਵੇ, ਮੈਂ ਉਹਦੀ ਪੂਰੇ ਨਾਲ ਖੜਾਂਗਾ ਉਹਦੇ ਨਾਲ। ਇਹ ਨਹੀਂ ਕਿ ਮੈਂ ਜਦੋਂ ਬੰਦੇ ਹੈ ਹੀ ਗਲਤ ਆ ਤੇ ਮੈਂ ਗਲਤ ਦੀ ਜੇ ਕਾਰਵਾਈ ਕਰਤੀ, ਕਰਵਾਤੀ, ਤੇ ਫਿਰ ਕਿੱਡੀ ਕੁ ਵੱਡੀ ਗੱਲ ਹੋ ਗਈ। ਮਤਲਬ ਸੱਚ ਸਾਹਮਣੇ ਲੈ ਕੇ ਤਾਂ ਬੁਰਾ ਲੱਗਦਾ ਮੈਂ।
ਜੀ।
ਦੇਖੋ, ਇੱਦਾਂ ਦੇ ਲੋਕ ਗੱਲਾਂ ਬਣਾਉਣ ਦੇ, ਦੇਖੋ ਇਹਨਾਂ ਦੇ ਲੋਕਾਂ ਦਾ ਕੰਮ ਹੈ ਗੱਲਾਂ ਬਣਾਉਣਾ ਜਾਂ ਗਾਲਾਂ ਕੱਢਣਾ, ਬਹਿ ਕੇ ਘਰੇ ਆਰਾਮ ਨਾਲ ਗਾਲਾਂ ਕੱਢਣਾ ਜਾਂ ਇੱਦਾਂ ਦੀਆਂ ਗੱਲਾਂ ਕਮੈਂਟਬਾਜ਼ੀ ਕਰਨਾ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਮੇਰਾ ਇੱਦਾਂ ਦਾ ਕੋਈ ਉਹ ਨਹੀਂ ਹੈ, ਨਾ ਮੈਂ ਏਜੰਸੀਆਂ ਦਾ ਬੰਦਾ, ਮੇਰੇ ਬਾਰੇ ਸਰਚ ਕਰ ਲਓ ਜਾਂ ਮੇਰੇ ਘਰ ਆ ਕੇ ਪਤਾ ਕਰ ਲਓ, ਮੈਂ ਕੋਈ ਏਜੰਸੀਆਂ ਦਾ ਬੰਦਾ ਨਹੀਂ। ਤੁਹਾਡੇ ਦਿਲ ਤੇ ਦਿਮਾਗ 'ਚ ਗਲਤਫਹਿਮੀ ਹੈ। ਤੇ ਬਾਕੀ ਮੈਂ ਜਿਹਨੂੰ ਵੀ ਹੈਲਪ ਚਾਹੀਦੀ ਆਪਾਂ ਉਹਦੀ ਹੈਲਪ ਲਈ ਖੜ੍ਹੇ ਹਾਂ।
ਜੀ ਮਾਨ ਸਾਹਿਬ, ਫੋਨ ਕਾਲ ਤੇ ਤੁਸੀਂ ਸਾਡੇ ਨਾਲ ਜੁੜੇ, ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you.